ਵਕੀਲ ਭਾਈਚਾਰੇ ਵੱਲੋਂ ਅੱਜ ਗ੍ਰਾਮੀਣ ਅਦਾਲਤਾਂ ਨੂੰ ਲੈ ਕੇ 2 ਰੋਜ਼ਾ ਕਲਮ ਛੋੜ ਹੜਤਾਲ ਕੀਤੀ ਗਈ। ਇਸ ਮੌਕੇ ਤੇ ਵਕੀਲ ਭਾਈਚਾਰੇ ਵੱਲੋਂ ਮੀਟਿੰਗ ਵੀ ਕੀਤੀ ਗਈ। ਜਾਣਕਾਰੀ ਦਿੰਦੇ ਹੋਏ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਗੁਰਵਿੰਦਰ ਸਿੰਘ ਮਾਨ ਨੇ ਦੱਸਿਆ ਕਿ ਪਿਛਲੇ ਦਿਨੀਂ ਸਾਡੀ ਪੂਰੇ ਦੇਸ਼ ਦੀਆਂ ਜਥੇਬੰਦੀਆਂ ਵੱਲੋਂ ਮੀਟਿੰਗ ਕੀਤੀ ਗਈ ਸੀ ਕਿ ਜੋ ਕੇਂਦਰ ਸਰਕਾਰ ਵੱਲੋਂ ਗ੍ਰਾਮੀਣ ਅਦਾਲਤਾਂ ਬਣਾਈਆਂ ਜਾ ਰਹੀਆਂ ਹਨ, ਉਸ ਨੂੰ ਲੈ ਕੇ ਅੱਜ ਮੀਟਿੰਗ ਕੀਤੀ ਗਈ ਹੈ। ਸਾਡੇ ਵੱਲੋਂ 3 ਅਤੇ 4 ਤਰੀਕ ਨੂੰ ਕੰਮ ਬੰਦ ਕਰ ਰੋਸ ਜ਼ਾਹਰ ਕੀਤਾ ਜਾਵੇਗਾ ਅਤੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਵੀ ਦਿੱਤਾ ਜਾਵੇਗਾ। ਕਿ ਉਹਨਾਂ ਕਿਹਾ ਕਿ ਮੋਗਾ ਅਤੇ ਗੁਰਦਾਸਪੁਰ ਵਿਖੇ ਅਦਾਲਤਾਂ ਚੱਲ ਰਹੀਆਂ ਹਨ, ਸੱਤ ਹੋਰ ਅਦਾਲਤਾਂ ਖੋਲ੍ਹਣ ਦੀ ਮਨਜ਼ੂਰੀ ਦਿੱਤੀ ਗਈ ਹੈ, ਪਰ ਉੱਥੇ ਕੋਈ ਬੰਦੋਬਸਤ ਨਹੀਂ ਅਤੇ ਨਾ ਹੀ ਜੱਜਾਂ ਅਤੇ ਸਟਾਫ ਦੀ ਕੋਈ ਸਿਕਿਉਰਿਟੀ ਦਾ ਪ੍ਰਬੰਧ ਹੈ। ਅਸੀਂ ਮੰਗ ਕਰਦੇ ਹਾਂ ਕਿ ਇਸ ਨੋਟੀਫਿਕੇਸ਼ਨ ਨੂੰ ਤੁਰੰਤ ਰੱਦ ਕੀਤਾ ਜਾਵੇ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਗੁਰਵਿੰਦਰ ਸਿੰਘ ਮਾਨ ਐਡਵੋਕੇਟ, ਮੈਂ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਬਠਿੰਡਾ ਦਾ ਮੁੱਖ ਸੇਵਾਦਾਰ ਹਾਂ।
ਅੱਜ ਦੀ ਮੀਟਿੰਗ ਬਾਰੇ ਕੀ?
ਅੱਜ ਦੀ ਮੀਟਿੰਗ ਸਾਡੇ ਪਿਛਲੇ ਦਿਨਾਂ ਦੇ ਵਿੱਚ ਇੱਕ ਜਿਹੜੀ ਹੈ ਤਰੀਕ ਨੂੰ 1/11 ਨੂੰ ਲੁਧਿਆਣਾ ਵਿਖੇ ਪੂਰੇ ਪੰਜਾਬ ਭਰ ਦੀਆਂ ਐਸੋਸੀਏਸ਼ਨਾਂ ਦੀ ਮੀਟਿੰਗ ਹੋਈ ਸੀ ਗ੍ਰਾਮ ਨਿਆਲਿਆਂ ਨੂੰ ਲੈ ਕੇ, ਕਿਉਂਕਿ ਸੈਂਟਰਲ ਗਵਰਨਮੈਂਟ ਵੱਲੋਂ ਇੱਕ ਕਾਨੂੰਨ ਬਣਾਇਆ ਗਿਆ ਗ੍ਰਾਮ ਨਿਆਲਿਆ ਐਕਟ। ਉਹਦੇ ਵਿੱਚ ਜਿਹੜਾ ਪ੍ਰੋਵੀਜ਼ਨ ਹੈ ਵੀ ਜਿੱਥੇ ਦੂਰ ਦੁਰਾਡੇ ਏਰੀਆ ਦੇ ਵਿੱਚ, ਪਿੰਡਾਂ ਦੇ ਵਿੱਚ ਲੋਕਾਂ ਲਈ ਗ੍ਰਾਮ ਨਿਆਲਿਆ ਖੋਲ੍ਹਿਆ ਜਾਊਗਾ। ਔਰ ਉਹ ਦੋ ਕੋਰਟਾਂ ਜਿਹੜੀਆਂ ਕੋਟ ਈਸੇ ਖਾਂ ਮੋਗੇ ਦੇ ਵਿੱਚ ਇੱਕ ਔਰ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਜਿਹੜੀ ਆ ਚੱਲ ਰਹੀ ਹੈ, ਔਰ ਹੁਣ ਸਰਕਾਰ ਨੇ ਸੱਤ ਕੋਰਟਾਂ ਹੋਰ ਜਿਹੜੀਆਂ ਬਣਾਉਣ ਲਈ ਮਨਜ਼ੂਰੀ ਦਿੱਤੀ ਹੈਗੀ ਹੈ। ਉਹਦਾ ਅਸੀਂ ਵਿਰੋਧ ਕਰ ਰਹੇ ਹਾਂ, ਕਿਉਂਕਿ ਇੱਕ ਤਾਂ ਇਹ ਹੈ ਵੀ ਉੱਥੇ ਇਨਫਰਾਸਟ੍ਰਕਚਰ ਹੈ ਨਹੀਂ, ਵਕੀਲ ਕਿਸ ਤਰ੍ਹਾਂ ਉੱਥੇ ਜਾਣਗੇ, ਕਿਸ ਤਰ੍ਹਾਂ ਹੋਊਗਾ ਹਨਾ, ਉਹਦੇ ਲਈ ਕਾਫੀ ਸਾਡੀਆਂ ਚਿੰਤਾਵਾਂ ਨੇ। ਈਵਨ ਜੱਜਾਂ ਦੀ ਵੀ ਕੀ ਸਿਕਿਉਰਿਟੀ ਹੈਗੀ ਹੈ, ਸਟਾਫ ਦੀ ਕੀ ਸਿਕਿਉਰਿਟੀ ਹੈ ਉੱਥੇ, ਕਿਸ ਤਰ੍ਹਾਂ ਮੋਬਾਈਲ ਕੋਰਟ ਕੰਮ ਕਰੂਗੀ, ਉਹ ਵੀ ਇਸ ਤਰ੍ਹਾਂ ਦਾ ਹਾਲਾਤ ਨੂੰ ਲੈ ਕੇ ਅਸੀਂ ਜਿਹੜਾ ਉਹਦਾ ਵਿਰੋਧ ਕਰ ਰਹੇ ਹਾਂ। ਔਰ ਇਹ ਫੈਸਲਾ ਕੀਤਾ ਸੀ ਅਸੀਂ 1 ਤਰੀਕ ਨੂੰ ਵੀ ਆਉਣ ਵਾਲੀ ਜਿਹੜੀ 3 ਤੇ 4 ਤਰੀਕ ਨੂੰ ਕੰਮ ਪੂਰੀ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਬੰਦ ਰੱਖਿਆ ਜਾਊਗਾ ਔਰ ਡੀਸੀ ਸਾਹਿਬਾਨ ਨੂੰ ਇਹਦੇ ਸੰਬੰਧ ਦੇ ਵਿੱਚ ਮੰਗ ਪੱਤਰ ਦਿੱਤੇ ਜਾਣਗੇ। ਅੱਜ ਅਸੀਂ ਉਸੇ ਕੜੀ ਦੇ ਤਹਿਤ ਸਾਡੀ ਐਸੋਸੀਏਸ਼ਨ ਦੇ ਵਿੱਚ ਜ਼ਿਲ੍ਹਾ ਬਾਰ ਐਸੋਸੀਏਸ਼ਨ ਬਠਿੰਡਾ ਵਿਖੇ ਕੰਮ ਨੂੰ ਮੁਕੰਮਲ ਤੌਰ ਤੇ ਬੰਦ ਰੱਖਿਆ ਔਰ ਇਹ ਜਾਣਕਾਰੀ ਸਾਰੇ ਸਾਡੇ ਭਰਾਵਾਂ ਤੱਕ ਪਹੁੰਚਾਈ ਹੈ ਮੀਟਿੰਗ ਰਾਹੀਂ ਔਰ ਸਾਰਿਆਂ ਨੇ ਸਾਡਾ ਜਿਹੜਾ ਸਾਥ ਦੇਣ ਦਾ ਭਰੋਸਾ ਦਿੱਤਾ ਹੈ।
ਜੇ ਫਿਰ ਵੀ ਕੋਈ ਮਸਲਾ ਹੱਲ ਨਾ ਹੋਇਆ, ਫਿਰ ਅਗਲਾ?
ਅਸੀਂ ਇਹਦੇ ਲਈ ਅੱਜ ਸ਼ਾਮ ਨੂੰ ਸਾਡੀ ਏਜੀ ਸਾਹਿਬ ਨਾਲ ਮੀਟਿੰਗ ਹੈ, ਕਿਉਂਕਿ ਮੈਟਰ ਜਿਹੜਾ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਪੈਂਡਿੰਗ ਹੈ, ਉੱਥੇ ਗਵਰਨਮੈਂਟ ਆਫ ਪੰਜਾਬ ਵੱਲੋਂ ਜਿਹੜਾ ਆਪਦਾ ਹਲਫੀਆ ਬਿਆਨ ਦਿੱਤਾ ਜਾਣਾ ਹੈ। ਅਸੀਂ ਉਹਦੇ ਸੰਬੰਧ ਵਿੱਚ ਚਾਰਾਜੋਈ ਕਰ ਰਹੇ ਹਾਂ ਵੀ ਉੱਥੇ ਜਿਹੜਾ ਹਲਫੀਆ ਬਿਆਨ ਦੇ ਵਿੱਚ ਇਹ ਕਿਹਾ ਜਾਵੇ ਵੀ ਸਾਨੂੰ ਇੱਥੇ ਲੋੜ ਨਹੀਂਗੀ ਪੰਜਾਬ ਦੇ ਵਿੱਚ ਇਸ ਗ੍ਰਾਮ ਨਿਆਲਿਆ ਦੀ। ਔਰ ਜਿਹੜੀ ਪਹਿਲਾਂ ਨੋਟੀਫਿਕੇਸ਼ਨ ਹੋਇਆ ਹੈ, ਕੈਪਟਨ ਸਾਹਿਬ ਵੇਲੇ ਦੱਸ ਰਹੇ ਆ ਵੀ ਅਜੇ ਵੀ ਨੋਟੀਫਿਕੇਸ਼ਨ ਹੋਇਆ ਸੀ, ਵੀ ਉਹਨੂੰ ਡੀ ਨੋਟੀਫਾਈਡ ਕੀਤਾ ਜਾਵੇ। ਆਪਣੀ ਪੰਜਾਬ ਸਰਕਾਰ ਉਸ ਨੂੰ ਆਪਦੀ ਕੈਬਨਿਟ ਦੇ ਵਿੱਚ ਰੱਖ ਕੇ ਉਹ ਜਿਹੜਾ ਸੀ ਉਹਨੂੰ ਡੀ ਨੋਟੀਫਾਈ ਕਰੇ।